ਖੂਹ ਤੋਂ ਪਾਣੀ ਕੱਢਦੇ ਸੀ ਤੇ ਨਲਕੇ ਨਾਲ ਪਾਣੀ ਕੱਢਦੇ ਸੀ, ਉਹ ਸਾਡੀ ਪਹਿਲੀ ਤਹਿ ਤੇ ਪਾਣੀ ਸੀ। ਜਦੋਂ ਅਸੀਂ ਸਮਰਸੀਬਲ ਨੂੰ ਵਧੇ, ਜ਼ਰੂਰਤ ਸੀਗੀ, ਵਧਣਾ ਪਿਆ। ਉਹ ਜਿਹਾ ਜਿਹੇ ਜਿਹੀ ਕਹਿੰਦੇ ਲੋੜ ਕਾਢ ਦੀ ਮਾਂ ਹੁੰਦੀ ਆ, ਹਨਾ? ਉਹ ਜਦੋਂ ਸਾਨੂੰ ਖੂਹ ਵਾਲਾ ਪਾਣੀ ਨਾਲ ਸਾਡਾ ਨਹੀਂ ਸਰਿਆ, ਨਲਕੇ ਵਾਲੇ ਪਾਣੀ ਨਹੀਂ ਸਰਿਆ, ਉਹ ਸਮਰਸੀਬਲ ਨੂੰ ਸਾਨੂੰ ਵਧਣਾ ਪਿਆ ਤੇ ਅਸੀਂ ਦੂਜੀ ਤਹਿ ਤੇ, ਪਹਿਲੀ ਤਹਿ ਖਤਮ, ਦੂਜੀ ਤਹਿ ਤੇ ਪਹੁੰਚ ਗਏ। ਹੁਣ ਦੂਜੀ ਤਹਿ ਦਾ ਸਾਡੇ ਕੋਲੇ ਇੱਕ ਦੋ ਸਾਲਾਂ ਦਾ ਪਾਣੀ। ਇੱਧਰਲਾ ਏਰੀਆ ਅਗਲਾ ਤੁਹਾਡੇ ਮੈਨੂੰ ਸੰਗਰੂਰ ਦੇ ਵਿੱਚ ਤਾਂ ਪੰਜ ਪੰਜ ਸੌ ਫੁੱਟ ਤੇ ਪਾਣੀ ਆ ਨਾ। ਉਹ ਸੌ ਸਾਲ ਜ਼ਾਹਰ ਹੋਏ ਨਾ, ਕਿਹਨੇ ਸਿੱਖ ਰਾਜ ਨਾਲ ਗਦਾਰੀਆਂ ਕੀਤੀਆਂ, ਕਿਹਨੇ ਕਿਹਦੇ ਨਾਲ ਗਦਾਰੀ ਕੀਤੀ, ਕਿਹਨੇ ਕੀ ਕੀਤਾ, ਸਭ ਕੁਝ ਜ਼ਾਹਰ ਹੋਇਆ ਨਾ, ਜੱਗ ਜ਼ਾਹਰ ਹੋਇਆ ਨਾ ਥੋੜਾ ਸਮਾਂ ਬਾਅਦ। ਹੁਣ ਆਪਾਂ ਉਸ ਚੀਜ਼ ਤੇ ਲਾਹਨਤਾਂ ਵੀ ਪਾਉਂਦੇ ਆ ਵੀ ਯਾਰ ਜੇ ਫਲਾਨਾ ਆਇਆ ਨਾ ਹੁੰਦਾ, ਜੇ ਲਾਲ ਸਿੰਘ ਡੋਗਰਾ ਨਾ ਹੁੰਦਾ ਤਾਂ ਆਹ ਰਾਜ ਬਣ ਜਾਣਾ, ਜੇ ਫਲਾਨਾ ਨਾ ਹੁੰਦਾ, ਜੇ ਫਲਾਣੇ ਨੇ ਐਂ ਨਾ ਕੀਤਾ ਹੁੰਦਾ ਤਾਂ ਸਾਡਾ ਐਂ ਨਾ ਹੁੰਦਾ। ਹੁਣ ਸਵਾਲ ਇਹ ਆ ਵੀ ਸਾਡੇ ਤੇ ਸਵਾਲ ਖੜਾ ਹੋ ਗਿਆ, ਇਤਿਹਾਸ ਫਿਰ ਦੁਹਰਾਇਆ ਜਾ ਰਿਹਾ, ਇਤਿਹਾਸ ਨੇ ਫਿਰ ਜਵਾਬ ਮੰਗਣਾ। ਹੁਣ ਅੱਜ ਸਾਡੇ ਹਾਲਾਤ ਇਹ ਆ ਵੀ ਅੱਜ ਪੰਜਾਬ ਦੀ ਧਰਤੀ ਦਾ ਪਾਣੀ ਮੁੱਕਣ ਜਾ ਰਿਹਾ ਵਾ, ਖਤਮ ਹੋਣ ਜਾ ਰਿਹਾ ਵਾ। ਇੱਕ ਬੰਦੇ ਨੂੰ ਤਾਂ ਪਤਾ ਹੀ ਨਹੀਂ ਵੀ ਕੀ ਹੁੰਦਾ ਕੀ ਨਹੀਂ ਹੁੰਦਾ, ਉਹਦਾ ਸਤਿ ਸ੍ਰੀ ਅਕਾਲ ਆ ਵੀ ਆਪਦਾ ਰੋਟੀ ਪਾਣੀ ਖਾਧਾ। ਜਿਵੇਂ ਉਹ ਆਪਾਂ ਕਹਿੰਦੇ ਆ ਵੀ ਕੋਈ ਮਰੇ ਕੋਈ ਜੀਵੇ, ਤੁਹਾਡਾ ਢੋਲ ਪਤਾਸੇ ਕੀ, ਕੀ ਢੋਲ ਪਤਾਸੇ ਕੀ, ਹਨਾ, ਕਹਿੰਦੇ ਆ। ਇੱਕ ਤਾਂ ਬੰਦੇ ਦੇ ਹਾਲਾਤ ਹੋਏ ਆ ਵੀ ਉਹ ਕਹਿੰਦਾ ਕੋਈ ਨਹੀਂ, ਜਿਵੇਂ ਹੋਊ ਦੁਨੀਆ ਨਾਲ ਮੇਰੇ ਨਾਲ ਵੀ ਹੋਊਗੀ। ਹੁਣ ਇੱਕ ਬੰਦੇ ਨੂੰ ਸਮਝ ਪੈ ਗਈ ਵੀ ਆਹ।